ਭਾਜੀ, ਕੀ ਨਾਮ ਆਪਣਾ, ਕਿਹੜੀ ਵਾਰਡ ਤੋਂ ਔਰ ਕਿਹੜੀ ਪਾਰਟੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ ਬੱਬਰ, ਮੈਂ ਆਮ ਪਾਰਟੀ ਵੱਲੋਂ ਮੈਨੂੰ ਟਿਕਟ ਦਿੱਤੀ ਗਈ ਹੈ, ਵਾਰਡ ਨੰਬਰ 47।
ਔਰ ਇਸ ਟਾਈਮ ਜਿਹੜੀ ਕਿ ਤੁਹਾਡੀ ਇਲੈਕਸ਼ਨਾਂ ਦੇ ਚੱਲ ਰਹੀਆਂ ਵਾ, ਹਰ ਕੈਂਡੀਡੇਟ ਕਹਿ ਰਿਹਾ ਕਿ ਹਰ ਇੱਕ ਦੀ, ਚਲੋ ਇੱਕ ਇਹਦੇ 21 ਤਰੀਕ ਨੂੰ ਪਤਾ ਲੱਗਣਾ, ਰਿਜ਼ਲਟ ਤੇ ਆ ਜਾਣਾ।
ਹਾਂਜੀ ਹਾਂਜੀ।
ਪਰ ਇਸ ਟਾਈਮ ਜਿਹੜਾ ਤੁਹਾਡੀ ਵਾਰਡ ਵੱਲ ਕੀ ਸਮੱਸਿਆ ਜਿਹੜੀਆਂ, ਉਹ ਕਿਹੜੀਆਂ ਸਮੱਸਿਆ ਤੁਹਾਨੂੰ ਪਬਲਿਕ ਨੇ ਕੋਈ ਦੱਸੀਆਂ ਜਾਂ ਕੋਈ ਫੀਲ ਕੀਤੀਆਂ?
ਦੇਖੋ ਜੀ, ਮੈਂ ਕਾਫੀ ਟਾਈਮ ਤੋਂ ਇਸ ਵਾਰਡ 'ਚ ਕੰਮ ਕਰ ਰਿਹਾ। ਮੇਰੀ ਵਾਰਡ 'ਚ ਕੋਈ ਏਡੀ ਸਮੱਸਿਆ ਨਹੀਂ ਹੈ। ਛੋਟੇ ਛੋਟੇ ਲੋਕ ਕੁਛ ਨਹੀਂ ਮੰਗਦੇ ਵਿਚਾਰੇ ਲੋਕ, ਕੋਈ ਚੈਂਬਰ, ਕੋਈ ਸੀਵਰ ਜਾਂ ਲਾਈਟ ਕੱਟੀ ਗਈ, ਬਿਜਲੀ ਘਰ ਚਲ ਗਏ, ਕੋਈ ਪਾਣੀ ਗੰਦਾ ਆ ਗਿਆ। ਲੋਕਾਂ ਦੀ ਹੈ ਹੀ ਨਹੀਂ ਡਿਮਾਂਡ। ਲੋਕ ਤਾਂ ਵਿਚਾਰੇ ਸਿੱਧੇ ਆ ਅਤੇ ਲੋਕਾਂ ਨੂੰ ਤੁਹਾਨੂੰ ਪਤਾ ਵਾ। ਅਤੇ ਪਹਿਲੇ ਕੌਂਸਲਰਾਂ ਨੇ ਕੀ ਕੰਮ ਕੀਤਾ? ਕੋਈ ਕੰਮ ਨਹੀਂ ਕਰਾਇਆ। ਜੋ ਹਾਲਾਤ ਹੈ, ਤੁਹਾਨੂੰ ਪਤਾ ਕੀ ਹਾਲਾਤ ਸੀ ਸਾਡੀ। ਜਦੋਂ ਦੀ ਪਾਰਟੀ ਆਈ ਹੈ, ਕਾਫੀ ਕੰਮ ਹੋ ਰਿਹਾ ਅਤੇ ਅਸੀਂ ਕੰਮ ਗਾੜੀ ਵੱਧ ਤੋਂ ਵੱਧ ਕੰਮ ਕਰ ਰਹੇ ਹਾਂ।
ਹੁਣ ਤੁਸੀਂ ਫਿਰ ਇਲੈਕਸ਼ਨਾਂ 'ਚ ਖਲੋਤੇ ਹੋ ਨਾ, ਤੁਸੀਂ ਕੀ ਮਤਲਬ ਕਿ ਗਾਂਹ ਵਿਕਾਸ ਕੀ ਕਰਨਾ ਚਾਹੁੰਦੇ ਹੋ?
ਵਿਕਾਸ ਮੇਰਾ ਸਭ ਤੋਂ ਪਹਿਲੇ ਇਹੋ ਹੀ ਹੈ ਜੀ, ਮੈਂ ਗੁਰੂ ਸਾਹਿਬ ਨੂੰ ਬਾਬੇ ਦੀਪ ਸਿੰਘ ਜੀ ਹਜ਼ੂਰੀ 'ਚ ਜਾ ਕੇ ਇੱਕੋ ਗੱਲ ਕਹੀ ਸੀ, ਇਹ ਸੱਚੇ ਪਾਤਸ਼ਾਹ, ਮੈਨੂੰ ਜੇ ਤੂੰ ਅੱਗੇ ਲਾਉਣਾ ਹੈ, ਮੇਰੇ ਕੋਲ ਤੂੰ ਚੰਗੇ ਕੰਮ ਕਰਾਉਣੇ ਆ, ਮਾੜਾ ਕਰਮ ਕਰਾਉਣ ਵਾਸਤੇ ਤੂੰ ਮੈਨੂੰ ਟਿਕਟ ਨਾ ਦਵਾਈ। ਮੈਂ ਚੰਗੇ ਕੰਮ ਕਰਨੇ, ਲੋਕਾਂ ਦੇ ਭਲਾ ਕਰਨਾ। ਆਪਣੀ ਵਾਰਡ 'ਚ ਸਭ ਤੋਂ ਪਹਿਲੇ ਜਿਹੜੇ ਨਜਾਇਜ਼ ਲੋਕਾਂ ਦੇ ਪਰਚੇ ਹੁੰਦੇ ਆ, ਉਸ ਚੀਜ਼ 'ਤੇ ਮੈਂ ਆਵਾਜ਼ ਉਠਾਉਣੀ ਹੈ। ਕਮ ਸੇ ਕਮ ਕਿਸੇ ਦਾ ਜਿਹੜੇ ਨਜਾਇਜ਼ ਪਰਚੇ ਪਹਿਲੇ ਸਰਕਾਰਾਂ ਨੇ ਕਰਾਏ ਆ, ਕਮ ਸੇ ਕਮ ਉਹਦੀ ਵੀਡੀਓ ਹੋਵੇ, ਉਹਦਾ ਕੋਈ ਪ੍ਰੂਫ ਹੋਵੇ। ਉਹ ਘਰ ਬੈਠੇ ਹੀ ਉੱਤੇ ਪਰਚੇ ਹੋ ਜਾਂਦੇ ਸੁੱਤੇ ਪਏ। ਇਹ ਕੋਈ ਗੱਲਾਂ ਥੋੜ੍ਹਾ ਗਈਆਂ ਕਿ ਤੁਸੀਂ ਘਰ ਬੈਠੇ ਹੀ ਹੋ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਉਹਦੇ ਘਰ ਕਿਤੋਂ ਪੁਲਿਸ ਆਈ ਹੁੰਦੀ ਆ, ਉਹਨਾਂ ਨੂੰ ਪਤਾ ਲੱਗਾ ਮੇਰੇ ਪਰਚਾ ਹੋਇਆ। ਇਹ ਚੀਜ਼ 'ਤੇ ਵੱਧ ਤੋਂ ਵੱਧ ਮੈਂ ਕੰਟਰੋਲ ਕਰਾਂਗਾ ਔਰ ਆਪਣੀ ਵਾਰਡ 'ਚ ਵੱਧ ਤੋਂ ਵੱਧ ਜਿਹੜਾ ਵੀ ਗਰੀਬ ਆ, ਮੇਰਾ ਪਰਿਵਾਰ, ਮੈਂ ਉਹਦੇ ਨਾਲ ਆ, ਉਹਦੀ ਹੈਲਪ ਕਰਾਂਗੇ, ਨੌਕਰੀ ਲਵਾਵਾਂਗੇ। ਵੱਧ ਤੋਂ ਵੱਧ ਇਹੋ ਜਿਹੇ ਕੰਮ ਕਰਨੇ, ਲੋਕਾਂ ਨੂੰ ਰੋਜ਼ਗਾਰ ਮਿਲੇ, ਲੋਕਾਂ ਨੂੰ ਕੰਮ ਮਿਲੇ। ਬਾਕੀ ਮੈਂ ਕੋਈ ਇਹੋ ਜਿਹੀ ਫਾਲਤੂ ਗੱਲ ਨਹੀਂ ਕਰਨਾ ਚਾਹੁੰਦਾ, ਫਲਾਨਾ ਉਹ ਆ ਅਤੇ ਫਲਾਨਾ ਆਇਆ। ਅਸੀਂ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਸਾਡੇ ਜਿਹੜੇ ਡਾਕਟਰ ਸਾਹਿਬ ਨਿੱਜਰ ਸਾਹਿਬ, ਉਹਨਾਂ ਨੇ ਇੱਕੋ ਗੱਲ ਕਹੀ ਆ, ਕਿਸੇ ਦੇ ਚਿੱਕੜ ਸੁੱਟਣ ਦੀ ਲੋੜ ਨਹੀਂ, ਤੁਸੀਂ ਉਹ ਪਰਮਾਤਮਾ 'ਤੇ ਭਰੋਸਾ ਕਰੋ, ਚੰਗੇ ਕੰਮ ਕਰੋ। ਜੇ ਤੁਹਾਡੇ ਬਾਰੇ ਕੋਈ ਮਾੜਾ ਚੰਗਾ ਕੋਈ ਲਫ਼ਜ਼ ਬੋਲਦਾ ਨਾ, ਉਹਦਾ ਵੀ ਸਤਿਕਾਰ ਕਰੋ, ਉਹਨੂੰ ਕਹੋ ਬਹੁਤ ਮਿਹਰਬਾਨੀ, ਇਹ ਜਿਹੜੇ ਤੂੰ ਗੱਲਾਂ ਕਰ ਰਿਹਾ ਬਹੁਤ ਚੰਗੀਆਂ ਗੱਲ ਕਰ ਰਿਹਾ, ਕੋਈ ਗੱਲ ਨਹੀਂ ਵੀਰੇ, ਤੇਰਾ ਜਿਹੜਾ ਕਰਮ ਤੂੰ ਕਰੀ ਜਾ, ਸਾਡਾ ਜੋ ਕਰਮ ਆ ਉਹੀ ਉਹ ਕਰਨਾ।
ਤੁਹਾਡੀ ਜੇ ਸਰਕਾਰ ਆਉਂਦੀ ਹੈ ਤੇ ਕਿਹੜਾ ਮੇਅਰ ਦਾ ਕਿਹੜਾ ਚਿਹਰਾ ਤੁਹਾਡੇ ਹਿਸਾਬ ਨਾਲ ਅੱਗੇ ਆਏਗਾ?
ਦੇਖੋ ਜੀ, ਇਹ ਤੇ ਸਾਡੀ ਹਾਈ ਕਮਾਂਡ ਨੂੰ ਪਤਾ, ਇਹ ਚੀਜ਼ ਬਾਰੇ ਸਾਨੂੰ ਕੁਝ ਨਹੀਂ ਪਤਾ। ਅਸੀਂ ਤੇ ਆਮ ਬੰਦੇ ਹਾਂ, ਦੇਖੋ, ਮੈਂ ਤੇ ਹੈਰਾਨ ਆ ਕਿ ਆਮ ਬੰਦੇ ਨੂੰ ਟਿਕਟ ਦਿੱਤੀ ਆ ਤੇ ਮੈਂ ਤੇ ਆਪਣੀ ਹਾਈ ਕਮਾਨ ਤੇ ਇੰਨਾ ਖੁਸ਼ ਆ। ਮੈਨੂੰ ਤੇ ਇੰਨਾ ਪਤਾ ਹੀ ਨਹੀਂ ਸੀ ਕਿ ਮੇਰੀ ਇਹ ਔਕਾਤ ਹੋਏਗੀ, ਮੈਨੂੰ ਹਾਈ ਕਮਾਨ ਮੈਨੂੰ ਟਿਕਟ ਦੇਗੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ, ਪਰ ਉਹਨਾਂ ਨੂੰ ਇਹ ਵੀ ਕਹੂੰਗਾ ਹਾਈ ਕਮਾਨ ਨੂੰ, ਮੈਂ ਉਹਨਾਂ ਤੇ ਇੱਕ ਇੱਕ ਕੰਮ ਸੱਚੇ ਦਿਲੋਂ ਕਰਾਂਗਾ ਔਰ ਕਰਕੇ ਦਿਖਾਊਂਗਾ। ਕਿਸੇ ਨੂੰ ਕਿਸੇ ਚੀਜ਼ ਦਾ ਲਾਂਭਾ ਨਹੀਂ ਆਉਣ ਦਊਂਗਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਵਾਰਡ ਵਾਸੀਆਂ ਨੂੰ ਔਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਵਾਰਡ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਹਾਂ, ਮੇਰੇ ਵੀਰ ਜੀ, ਤੁਹਾਨੂੰ ਪਤਾ ਹੈ ਕਿ ਪਹਿਲੀਆਂ ਸਰਕਾਰਾਂ ਨੇ ਕੀ ਕੀਤਾ ਹੈ। ਇਹ ਸਰਕਾਰ ਆਉਣ ਦੇ ਨਾਲ ਤੁਹਾਡੇ ਘਰ ਕਮ ਸੇ ਕਮ ਬਿਜਲੀ ਦਾ ਬਿੱਲ ਤੇ ਜ਼ੀਰੋ ਆ ਰਿਹਾ, ਤੁਸੀਂ ਉਸ ਚੀਜ਼ ਤੋਂ ਬਚੇ ਹੋ। ਇੱਕ ਮੈਨੂੰ ਮਾਤਾ ਮਿਲੀ, ਮੇਰੀ ਭੈਣ, ਤੇ ਉਹ ਰੋ ਪਈ, ਕਹਿੰਦੀ ਵੀਰੇ ਮੈਂ ਤੈਨੂੰ ਕੀ ਦੱਸਾਂ, ਜਦੋਂ ਦੀ ਇਹ ਸਰਕਾਰ ਆਈ ਆ, ਪਹਿਲੀ ਮੇਰੀਆਂ ਸਰਕਾਰਾਂ ਸੀ, ਸਾਡੇ ਬੱਚੇ ਗਰਮੀ ਨਾਲ ਮਰ ਜਾਂਦੇ ਸੀ, ਅਸੀਂ ਉਹਨੂੰ ਪੱਖੀਆਂ ਝੱਲਣੀਆਂ, ਬੱਚੇ ਰੋਣੇ। ਕਮ ਸੇ ਕਮ ਮੈਨੂੰ ਇਹ ਤਾਂ ਪਤਾ ਮੇਰਾ ਬੱਚਾ ਪੱਖੇ ਥੱਲੇ ਪਿਆ ਹੈ, ਮੈਨੂੰ ਲਾਈਟ ਦਾ ਬਿੱਲ ਨਹੀਂ ਆਉਣਾ। ਉਹ ਰਾਸ਼ਨ ਨਹੀਂ ਖਾਂਦੇ ਸੀ, ਉਹ ਬਿੱਲ ਤਾਰਨਾ ਪੈਂਦਾ ਸੀ। ਉਹ ਕਹਿੰਦੇ ਹੁਣ ਤਾਂ ਸਾਨੂੰ ਫਿਕਰ ਨਹੀਂ, ਰੋਟੀ ਵੀ ਸਾਨੂੰ ਰੱਜ ਕੇ ਮਿਲਦੀ ਹੈ, ਸਾਡਾ ਬਿੱਲ ਵੀ ਸਾਨੂੰ ਜ਼ੀਰੋ ਆਉਂਦਾ, ਸਾਨੂੰ ਹੋਰ ਕੀ ਚਾਹੀਦਾ ਹੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ ਰਾਜੂ ਆਸ, ਵਾਰਡ ਨੰਬਰ 47।
ਹਾਂਜੀ, ਤੁਸੀਂ ਕੀ ਇਸ ਭਾਜੀ ਦੇ ਨਾਲ ਜੁੜੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਜਦੋਂ ਵੀ ਇਹਨਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਮੈਂ ਉਦੋਂ ਤੋਂ ਹੀ ਇਹਨਾਂ ਦੇ ਨਾਲ ਜੁੜਿਆ ਹੋਇਆ ਹੈ ਔਰ ਇਹਨਾਂ ਨੂੰ ਵੇਖ ਰਿਹਾ ਲਗਭਗ 2-2.5 ਸਾਲ ਤੋਂ, ਜਦੋਂ ਦੀ ਸਰਕਾਰ ਬਣੀ ਹੈ। ਇਹਨਾਂ ਦੇ ਵਾਰਡ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਮੁਸ਼ਕਲਾਂ ਆਈਆਂ, ਉੱਥੇ ਇਹਨਾਂ ਨੇ ਆਪ ਖੜ੍ਹ ਕੇ ਉਹਨਾਂ ਦੀ ਪਬਲਿਕ ਦੀ ਮੁਸ਼ਕਲ ਨੂੰ ਹੱਲ ਕੀਤਾ ਔਰ ਕਰ ਵੀ ਰਹੇ ਨੇ। ਔਰ ਪਾਰਟੀ ਨੇ ਵੀ ਇਹਨਾਂ ਨੂੰ ਨਵਾਜਿਆ ਟਿਕਟ ਦੇ ਕਰਕੇ, ਇਸੇ ਕਰਕੇ ਕਿ ਇਹ ਵਾਰਡ ਦੇ ਵਿੱਚ ਕੰਮ ਕਰ ਰਹੇ ਆ। ਔਰ ਮਗਰਲੀਆਂ ਸਰਕਾਰਾਂ ਤੁਸੀਂ ਵੇਖ ਲਓ, ਇੱਕ ਜਿਹੜਾ ਮਗਰਲਾ ਕਾਉਂਸਲਰ ਸੀਗਾ, ਉਹਨੇ ਗਲੀ ਨੰਬਰ ਕੋਟ ਬਾਬਾ ਦੀਪ ਸਿੰਘ 2 ਨੰਬਰ ਤੋਂ ਲੈ ਕੇ 7 ਨੰਬਰ ਤੱਕ ਗਲੀਆਂ ਪਟਾਤੀਆਂ। ਉਸ ਤੋਂ ਬਾਅਦ ਉਹ 14 ਮਹੀਨੇ ਵਾਰਡ ਦੇ ਵਿੱਚ ਹੀ ਨਹੀਂ ਵੜਿਆ ਔਰ ਲੋਕ ਇੰਨਾ ਕੁ ਪਰੇਸ਼ਾਨ ਹੋਏ, ਬਰਸਾਤਾਂ ਦੇ ਵਿੱਚ ਕਿਸੇ ਦੀ ਤਿਲਕ ਕੇ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦੀ ਡੈਥ ਹੋਈ। ਮਤਲਬ 14 ਮਹੀਨੇ ਲਗਾਤਾਰ। ਸਰਕਾਰ ਬਦਲੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਵਰਪਾਲ ਸਿੰਘ ਬੱਬਰ ਤੇ ਉਹਨਾਂ ਦੇ ਪਰਿਵਾਰ ਨੇ ਉਹ 7 ਗਲੀਆਂ ਜਿਹੜੀਆਂ ਉਹਨੇ ਪੁੱਟ ਕੇ ਛੱਡੀਆਂ ਸੀ, ਉਸੇ ਵੇਲੇ ਆਉਂਦੇ ਹੀ ਸੀਮੈਂਟ ਪਵਾ ਕੇ ਉਹਨਾਂ ਨੂੰ ਪੱਕਿਆਂ ਕਰਾਇਆ। ਔਰ ਲੋਕ ਅੱਜ ਵੀ ਉਸ ਗਲੀਆਂ ਦੇ ਵਿੱਚੋਂ ਵਾਅਦਾ ਕਰਨ ਡਏ ਆ ਕਿ ਅਸੀਂ ਵੋਟ ਹੀ ਇਹਨਾਂ ਨੂੰ ਪਾਉਣੀ ਆ, ਦੂਜੀ ਕਿਸੇ ਨੂੰ ਨਹੀਂ ਪਾਉਣੀ, ਕਿਉਂਕਿ ਕਾਂਗਰਸ ਪਾਰਟੀ ਨੇ ਹੁਣ ਉਹ ਚਿਹਰਾ ਬਦਲਿਆ। ਕਿਉਂ ਬਦਲਿਆ? ਕਿ ਉਹਨਾਂ ਨੂੰ ਪਤਾ ਸਾਨੂੰ ਵੋਟ ਨਹੀਂ ਪੈਣੀ। ਇਸ ਕਰਕੇ ਮੈਂ ਬੇਨਤੀ ਇਹੋ ਕਰਾਂਗਾ, ਸਾਡੀ ਵੱਡੀ ਭੈਣ ਕਿਰਨਜੋਤ ਕੌਰ ਬੱਬਰ ਇੱਥੇ ਖੜੀ ਹੈ ਔਰ ਜਿਹਦਾ ਚੋਣ ਨਿਸ਼ਾਨ ਝਾੜੂ ਆ, ਔਰ ਅਸੀਂ ਵਾਅਦਾ ਕਰਦੇ ਹਾਂ ਕਿ ਜਿਹੜੇ ਆਉਣ ਵਾਲੇ ਹੋਰ ਵੀ ਕੋਈ ਕੰਮ ਹੋਣਗੇ, ਉਹ ਅਸੀਂ ਤਸੱਲੀ ਦੇ ਨਾਲ ਕਰਾਵਾਂਗੇ ਔਰ ਕਿਸੇ ਕਿਸਮ ਦਾ ਕੋਈ ਪਬਲਿਕ ਨੂੰ ਮੁਸ਼ਕਲ ਨਹੀਂ ਆਉਣ ਦੇਵਾਂਗੇ।
Thank you, thank you.
ਮੈਡਮ, ਕੀ ਨਾਮ ਆਪਣਾ ਔਰ ਵਾਰਡ ਨੰਬਰ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਿਰਨਜੀਤ ਕੌਰ ਬੱਬਰ ਹੈ। ਮੈਂ ਵਾਰਡ ਨੰਬਰ 47 ਦੀ ਉਮੀਦਵਾਰ ਹਾਂ। ਮੈਨੂੰ ਡਾਕਟਰ ਸਾਹਿਬ ਨੇ ਬੜਾ ਮਾਣ ਬਖਸ਼ਿਆ ਕਿ ਟਿਕਟ ਦੇ ਕੇ, ਅਤੇ ਮੈਂ ਉਹਨਾਂ ਦੇ ਮਾਣ 'ਤੇ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗੀ। ਸੋ ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਦੇਖੋ, ਜੇ ਅਸੀਂ ਬੀਜ ਸਹੀ ਪਾਵਾਂਗੇ ਤਾਂ ਫਲ ਵਧੀਆ ਆਉਣਗੇ। 70 ਸਾਲ ਤੱਕ ਤੁਸੀਂ ਬੀਜ ਸਹੀ ਨਹੀਂ ਪਾਏ ਤਾਂ ਤੁਸੀਂ ਫਲ ਉਹਦੇ ਖਾ ਲਏ 70 ਸਾਲ। ਇੱਕ ਮੌਕਾ ਇਸ ਪਾਰਟੀ ਨੂੰ ਦਿਓ। 4 ਸਾਲ 'ਚ ਤੁਸੀਂ ਵੇਖ ਹੀ ਲਿਆ ਕਿ ਉਹਨਾਂ ਨੇ ਕਿੰਨਾ ਸੁਧਾਰ ਕੀਤਾ। ਜੇ ਤੁਸੀਂ ਚਾਹੁੰਦੇ ਸਾਡੇ ਬੱਚਿਆਂ ਲਈ, ਸਾਡੇ ਅਗਾਂਹ ਭਵਿੱਖ ਲਈ ਸਹੀ ਕੰਮ ਹੋਣ, ਤਾਂ ਇੱਕ ਮੌਕਾ ਇਸ ਪਾਰਟੀ ਨੂੰ ਜ਼ਰੂਰ ਦਿਓ। ਇੰਨਾ ਮੈਂ ਜਾਣਦੀ ਹਾਂ ਕਿ ਕੋਈ ਦੁੱਧ ਦਾ ਸੜਿਆ ਹੋਵੇ, ਲੱਸੀ ਬੜੀ ਸੋਚ ਕੇ ਪੀਂਦਾ, ਪਰ ਇੱਕ ਵਾਰੀ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦੀ ਹਾਂ ਕਿ ਤੁਸੀਂ ਲੱਸੀ ਪੀ ਲਓ। ਜੇ ਨਾ ਤੁਹਾਡੀ ਪਾਰਟੀ ਕੰਮ ਤੇ ਅਗਲੇ 5 ਸਾਲ ਕੋਈ ਦੂਰ ਨਹੀਂ, ਬਹੁਤ ਜਲਦੀ ਖਤਮ ਹੋ ਜਾਂਦੇ ਨੇ। ਤੁਸੀਂ ਇੱਕ ਵਾਰ ਇਸ 5 ਸਾਲ ਸਾਨੂੰ ਦੇ ਦਿਓ। ਸਾਡੇ ਜਿਹੜੇ ਹਾਈ ਕਮਾਂਡ ਨੇ, ਭਗਵੰਤ ਸਿੰਘ ਜੀ ਮਾਨ ਵੀ ਨੇ, ਸਾਡੇ ਡਾਕਟਰ ਸਾਹਿਬ ਜੀ ਨੇ, ਉਹ ਕੋਈ ਕਸਰ ਨਹੀਂ ਛੱਡਣਗੇ। ਬਾਕੀ ਜੇ ਤੁਸੀਂ ਸਾਨੂੰ ਨਹੀਂ ਬਚਾਓਗੇ, ਅਸੀਂ ਤਾਂ ਵੀ ਇਹ ਕੰਮ ਨਹੀਂ ਬੰਦ ਕਰਾਂਗੇ। ਜੋ ਕਿਉਂ ਇਹ ਸਾਡੇ ਜਿਹੜੇ ਵੱਡੇ ਬਜ਼ੁਰਗ ਸਰਦਾਰ ਗੁਰਮੀਤ ਸਿੰਘ ਜੀ ਬੱਗਰ, ਮੇਰੇ ਫਾਦਰ, ਸਾਰੇ ਇਲਾਕਾ ਉਹਨਾਂ ਨੂੰ ਜਾਣਦਾ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਸਿਰਫ ਲੋਕਾਂ ਦੇ ਭਲੇ ਹੀ ਕੀਤੇ ਹਨ ਅਤੇ ਆਪਣੀ ਜੇਬ ਵਿੱਚ ਕੀਤੇ ਹਨ। ਕੋਈ ਅੱਜ ਖਲੋ ਕੇ ਸਾਨੂੰ ਨਹੀਂ ਕਹਿ ਸਕਦਾ ਕਿ ਕੋਈ 10 ਰੁਪਏ ਵੀ ਕਿਸੇ ਕੋਲ ਲਏ। ਅਤੇ ਬਾਕੀ ਸਾਨੂੰ ਮਹਾਰਾਜ ਦਿੱਤੀ ਕੋਈ ਕਮੀ ਨਹੀਂ। ਅਸੀਂ ਕੋਈ ਪੈਸੇ ਲਈ, ਕੋਈ ਚੀਜ਼ਾਂ ਲਈ ਨਹੀਂ ਖੜ੍ਹੇ ਜੇ, ਅਸੀਂ ਸਿਰਫ ਲੋਕਾਂ ਦੀ ਸੇਵਾ ਲਈ ਖੜ੍ਹੇ ਹਾਂ। ਬਾਕੀ ਠੀਕ ਹੈ, ਸਾਡੇ ਬੱਚੇ ਆਪੋ ਆਪਣੀ ਥਾਂ ਲੱਗੇ ਆ, ਅਸੀਂ ਕਹਿੰਦੇ ਹਾਂ ਚਲੋ ਅਗਲੀ ਜ਼ਿੰਦਗੀ ਅਸੀਂ ਲੋਕਾਂ ਦੀ ਸੇਵਾ 'ਚ, ਸਾਡੇ ਖੂਨ 'ਚ ਰਚੀ ਆ, ਸਾਡੇ ਦਾਦੇ ਪੜਦਾਦੇ ਸਾਡੇ ਸਾਰੇ ਕਰਦੇ ਆ ਰਹੇ ਆ, ਅਤੇ ਅਸੀਂ ਉਸ ਟੀਚੇ ਨੂੰ ਅੱਗੇ ਲੈ ਕੇ ਜਾਈਏ। ਜੇ ਸਾਡੀ ਸਰਕਾਰ, ਜਿਹੜੇ ਸਾਡੇ ਜਿਹੜੇ ਭੈਣ ਭਰਾ ਨੇ, ਜਿਹੜਾ ਰੱਬ ਰੂਪ ਸਾਨੂੰ ਨਹੀਂ ਵਿਛੋੜਦੇ, ਸਾਨੂੰ ਕੋਈ ਉਹਨਾਂ 'ਤੇ ਗੁੱਸਾ ਗਿਲਾ ਨਹੀਂ, ਅਸੀਂ ਆਪਣਾ ਕੰਮ ਇਹ ਬੰਦ ਨਹੀਂ ਕਰਾਂਗੇ। ਬਾਕੀ ਤੁਹਾਨੂੰ ਇੱਕ ਹੱਥ ਜੋੜ ਕੇ ਜ਼ਰੂਰ ਬੇਨਤੀ ਕਰਦੀ ਹਾਂ ਕਿ ਆਪਣੀ ਅੱਗੇ ਬੱਚਿਆਂ ਦਾ ਭਵਿੱਖ ਸਵਾਰਨ ਲਈ ਐਡੀ ਵਧੀਆ ਪਾਰਟੀ ਨੂੰ ਜ਼ਰੂਰ ਮੌਕਾ ਦਿਓ। ਕਿਉਂ ਅਮੀਰ ਬੰਦਿਆਂ ਨੂੰ ਨਾ ਜਿਤਾਓ, ਉਹ ਆਪਣਾ ਘਰ ਭਰਨਗੇ। ਗਰੀਬਾਂ ਵਾਸਤੇ ਸੋਚਣ ਲਈ ਉਸ ਤੁਸੀਂ ਆਮ ਗਰੀਬ ਦੀ ਸੋਚੋ। ਵੇਖੋ, ਇਹ ਪਾਰਟੀ ਗਰੀਬਾਂ ਲਈ ਬਣੀ ਆ। ਅੱਜ ਤੁਸੀਂ ਸੋਚੋਗੇ, ਗਰੀਬਾਂ ਦੇ ਸਾਰੇ ਮਸਲੇ ਹੱਲ ਹੋ ਜਾਣਗੇ। ਅਮੀਰ ਬੰਦੇ ਦੇ ਨਹੀਂ ਹੋਣਗੇ। ਅਮੀਰਾਂ ਨੂੰ ਜਿਤਾਓਗੇ, ਉਹ ਆਪਣਾ ਢਿੱਡ ਭਰ ਕੇ ਘਰ ਬਹਿ ਜਾਣਗੇ। ਤੁਸੀਂ ਪਿੱਛੋਂ ਸਾਰਾ ਚੈੱਕ ਕਰ ਸਕਦੇ ਜੇ। ਬਾਕੀ ਮੈਂ ਕਿਸੇ ਦੇ ਚਿੱਕੜ ਨਹੀਂ ਸੁੱਟਦੀ। ਦੇਖੋ, ਜਿਹੜਾ ਚਿੱਕੜ ਸੁੱਟੇਗਾ ਉਹਨੂੰ ਸਿਰਫ ਇੱਕ 50 ਰੁਪਏ ਦਾ ਆਈਨਾ ਲੈ ਦਿਓ, ਉਹ ਦੇਖੇ। ਬਾਕੀ ਸਾਨੂੰ ਸਾਡੇ ਆਪਣੇ ਮਹਾਰਾਜ 'ਤੇ, ਆਪਣੀ ਸ਼ੇਰਾਂ ਵਾਲੀ ਮਾਤਾ 'ਤੇ, ਜਿਹਦੀ ਮੈਂ ਭਗਤਣ ਹਾਂ, ਮੈਨੂੰ ਪੂਰਾ ਭਰੋਸਾ ਹੈ ਅਤੇ ਮੈਂ ਜਿੱਥੇ ਵੀ ਹੱਥ ਮੈਨੂੰ ਕੋਈ ਰਖਾਉਣਾ ਰਖਾ ਸਕਦਾ ਹੈ। ਮੈਂ ਇੱਕ ਇੱਕ ਕੰਮ ਜਿੱਥੇ ਕੋਈ ਮੇਰੀ ਭੈਣ, ਮੇਰਾ ਵੀਰ, ਮੇਰੇ ਬਜ਼ੁਰਗ ਕਹਿਣਗੇ, ਮੈਂ ਆਪਣੇ ਹਸਬੈਂਡ ਨੂੰ ਭੇਜਾਂਗੀ, ਆਪ ਜਾਵਾਂਗੀ, ਕਿਉਂਕਿ ਸਾਡੇ ਘਰ ਦੇ ਸਾਡੇ ਮਹਾਰਾਜ ਨੇ ਸਾਨੂੰ ਸਾਰੇ ਪਾਸੇ ਸੁਚੱਜੇ ਕੀਤਾ ਹੋਇਆ ਜੇ। ਅਸੀਂ ਸਿਰਫ ਆਪਣੇ ਇਲਾਕੇ ਦੀ ਸੇਵਾ ਕਰਨੀ ਆ। ਜੇ ਤੁਸੀਂ ਚਾਹੋਗੇ ਤਾਂ ਮੈਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੀ। ਜੇ ਤੁਸੀਂ ਭੈਣਾਂ ਭਰਾਵੋ ਲੋਕਾਂ ਦੇ ਲੈਣ ਦੇਣ 'ਤੇ ਆਓਗੇ ਅਤੇ ਆਪਣੀ ਵੋਟ ਪਾਓਗੇ, ਫਿਰ ਆਪਣਾ ਕਿੱਤਾ ਤੁਸੀਂ ਆਪੇ ਹੀ ਪਾਓਗੇ। ਇਹ ਪਾਰਟੀ ਫਿਰ ਕੁਛ ਨਹੀਂ ਕਰ ਸਕਦੀ ਜੀ।
ਕਿ ਉਹ ਕੌਂਸਲਰ ਤੇ ਆਪਣੇ ਆਪਣੇ ਘਰ ਬਹਿ ਜਾਣਗੇ, ਇਹ ਨੁਕਸਾਨ ਤੁਹਾਨੂੰ ਜੇ। ਇਹ ਵੋਟ ਵੇਖ ਕੇ ਇਹ ਨਾ ਸੋਚਣਾ ਕਿ ਸਾਨੂੰ ਫਾਇਦਾ, ਇਹ ਅਗਾਂਹ 5 ਸਾਲ ਤੁਹਾਨੂੰ ਫਾਇਦਾ ਹੈ। ਅਸੀਂ ਸਿਰਫ ਤੁਹਾਡੇ ਵਿੱਚ ਆ ਰਹੇ ਹਾਂ ਕਿ ਤੁਹਾਡੇ ਕੋਲ ਸੁਣ ਕੇ ਅੱਗੇ ਦੱਸੀਏ। ਜੇ ਤੁਸੀਂ ਸਾਨੂੰ ਵਿੱਚੋਂ ਕੱਢ ਦੋਗੇ, ਜਿਹੜੀ ਪਾਰਟੀ ਜਿੱਤੋਗੇ ਫਿਰ ਤੁਹਾਨੂੰ ਆਪੇ ਹੀ ਭੁਗਤਣਾ ਪਏਗਾ। ਫਿਰ ਕੋਈ ਕੌਂਸਲਰ 5 ਸਾਲ ਬਾਅਦ ਵੋਟ ਲੈਣ ਆਉਂਦਾ, ਤੁਸੀਂ ਇਹ ਨਹੀਂ ਕਹਿਣਾ ਕਿ ਇਹਨੇ ਇਹ ਕੰਮ ਨਹੀਂ ਕੀਤਾ। ਤੁਸੀਂ ਇਹ ਕਹਿਣਾ ਸੀ ਆਹ ਕੌਂਸਲਰ ਜਿਤਾਇਆ ਸੀ, ਇਹ ਇੱਥੇ ਨਹੀਂ ਆਇਆ, ਇਹਨੇ ਸਾਡੀ ਨਹੀਂ ਸੁਣੀ। ਇਸ ਲਈ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਤੁਸੀਂ ਮੈਨੂੰ ਇੱਕ ਮੌਕਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
Aam.